ਸਤਿ ਸ਼੍ਰੀ ਅਕਾਲ ਦੋਸਤੋ, ਇੱਕ ਤੋਂ ਇੱਕ ਵਾਰੀ ਫਿਰ ਤੋਂ ਸੁੱਚੇ ਮੋਤੀ। ਤੁਸੀਂ ਚਾਹੇ ਕਿੰਨੇ ਵੀ ਚੰਗੇ ਕੰਮ ਕਰੋ ਜਾਂ ਕਿੰਨੇ ਵੀ ਇਮਾਨਦਾਰ ਬਣ ਜਾਓ, ਪਰ ਇਹ ਦੁਨੀਆ ਸਿਰਫ ਤੁਹਾਡੀ ਇੱਕ ਗਲਤੀ ਦਾ ਇੰਤਜ਼ਾਰ ਕਰ ਰਹੀ ਹੈ। ਇਨਸਾਨ ਉਸ ਵਕਤ ਸਭ ਤੋਂ ਜ਼ਿਆਦਾ ਬੇਵਕੂਫ ਬਣਦਾ ਹੈ ਜਦੋਂ ਉਹ ਕਿਸੇ ਹੋਰ ਨੂੰ ਬੇਵਕੂਫ ਬਣਾਉਣ ਦੀ ਕੋਸ਼ਿਸ਼ ਕਰ ਰਿਹਾ ਹੁੰਦਾ ਹੈ। ਮਾਂ ਚਾਹੀਦੀ ਹੈ, ਭੈਣ ਚਾਹੀਦੀ ਹੈ, ਪਤਨੀ ਚਾਹੀਦੀ ਹੈ, ਫਿਰ ਬੇਟੀ ਕਿਉਂ ਨਹੀਂ ਚਾਹੀਦੀ? ਕੋਈ ਕਿੰਨੀ ਵੀ ਨਿੰਦਿਆ ਕਿਉਂ ਨਾ ਕਰੇ, ਤੁਸੀਂ ਆਪਣੇ ਆਪ 'ਤੇ ਕਾਬੂ ਰੱਖ ਕੇ ਸ਼ਾਂਤ ਰਹੋ। ਜਦੋਂ ਕੋਈ ਤੁਹਾਡੇ 'ਤੇ ਵਿਅੰਗ ਕਰਦਾ ਹੈ, ਆਲੋਚਨਾ ਕਰਦਾ ਹੈ ਤਾਂ ਬੁਰਾ ਨਾ ਮੰਨੋ। ਵਿਅੰਗ ਸਫਲ ਲੋਕਾਂ ਦੇ ਖਿਲਾਫ ਅਸਫਲ ਲੋਕ ਕਰਨ ਦਾ ਹਥਿਆਰ ਹੈ। ਤੁਸੀਂ ਆਪਣੇ ਮਨ ਨੂੰ ਨਿਰਮਲ ਅਤੇ ਸ਼ਾਂਤ ਰੱਖੋ, ਕਿਉਂਕਿ ਕਮੀਆਂ ਕੱਢਣ ਵਾਲੇ ਲੋਕ ਕਿਸੇ 'ਚ ਵੀ ਕੱਢ ਦਿੰਦੇ ਨੇ। ਜ਼ਿੰਦਗੀ ਦਾ ਸਭ ਤੋਂ ਔਖਾ ਕੰਮ ਇਨਸਾਨ ਨੂੰ ਪਹਿਚਾਨਣਾ ਹੈ।